ਹਾਂਜੀ ਦੋਸਤੋ, ਸਵਾਗਤ ਹੈ ਬਾਬਾ ਪ੍ਰੋਪਰਟੀ ਚੈਨਲ ਤੇ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਬਜਟ ਵਾਲੀ ਕੋਠੀ ਜਿਹੜੀ ਆ ਲੈ ਕੇ ਆਏ ਆ। ਬਹੁਤ ਹੀ ਘੱਟ ਰੇਟ ਵਾਲੀ ਕੋਠੀ ਤੁਹਾਨੂੰ ਵਿਖਾਵਾਂਗੇ। ਸੱਠ ਗਜ ਦੇ ਵਿੱਚ ਬਣੀ ਹੋਈ ਆ, ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਡਬਲ ਸਟੋਰੀ ਇਹ ਕੋਠੀ ਹੈ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਬਹੁਤੇ ਵੀਰ ਭਰਾ ਕਹਿੰਦੇ ਸੀ ਬਾਈ ਜੀ ਕੋਈ ਘੱਟ ਬਜਟ ਵਾਲੀ ਕੋਠੀ ਹੋਵੇ ਤਾਂ ਦੱਸਿਓ। ਸੋ ਉਹਨਾਂ ਵੀਰਾਂ ਵਾਸਤੇ ਜਿਹੜੇ ਬਹੁਤ ਹੀ ਛੋਟੇ ਬਜਟ ਦੇ ਵਿੱਚ ਜਿਹੜੀ ਆ ਕੋਠੀ ਲੈਣਾ ਚਾਹੁੰਦੇ ਆ, ਤਾਂ ਬਹੁਤ ਹੀ ਵਧੀਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੁਰਖਪੀਰ ਰੋਡ ਬਠਿੰਡਾ ਸ਼ਹਿਰ, ਸੱਠ ਗਜ ਦੀ ਇਹ ਕੋਠੀ ਹੈ, ਡਬਲ ਸਟੋਰੀ ਹੈ। ਸੋ ਬੇਨਤੀ ਪਹਿਲਾਂ ਇਹ ਹੈ ਕਿ ਜਿੰਨਾ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਆਪਣਾ ਚੈਨਲ ਜਿਹੜਾ ਉਹ ਸਬਸਕ੍ਰਾਈਬ ਕਰ ਲਿਓ, ਤੇ ਹੋ ਸਕੇ ਤਾਂ ਵੀਡੀਓ ਨੂੰ ਬਾਈ ਜੀ ਜਲਦੀ ਜਲਦੀ ਨੂੰ ਸ਼ੇਅਰ ਜਰੂਰ ਕਰ ਦਿਓ। ਬਾਕੀ ਕਹਿਣਾ ਸਾਡਾ ਫਰਜ਼ ਹੈ। ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਕੋਠੀ ਲੈ ਕੇ ਆਏ ਹਾਂ, ਔਰ ਜੇਕਰ ਰੇਟ ਦੀ ਗੱਲ ਕਰੀਏ ਤਾਂ ਬਹੁਤ ਹੀ ਵਾਜਬ ਰੇਟ ਆ, ਸੋਲਾਂ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਡਬਲ ਸਟੋਰੀ ਜਿਹੜੀ ਇਹ ਕੋਠੀ ਆਪਾਂ ਦੇਖ ਰਹੇ ਹਾਂ ਇਸ ਵੇਲੇ, ਰੇਟ ਸੋਲਾਂ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ ਜਾਂ ਇਹਦੀ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਜੋ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਹੋਰ ਵੀ ਜਾਣਕਾਰੀ ਜਿਹੜੀ ਆ ਲੈ ਸਕਦੇ ਹੋ। ਸੋ ਇਸ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ ਬਾਬਾ ਪ੍ਰੋਪਰਟੀ ਚੈਨਲ ਤੇ ਜਰੂਰ ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਠਿੰਡਾ ਸ਼ਹਿਰ ਸੁਰਖਪੀਰ ਰੋਡ ਦੇ ਵਿੱਚ ਇਹ ਕੋਠੀ ਆਪਾਂ ਇਸ ਵੇਲੇ ਜਿਹੜੀ ਆ ਦੇਖ ਰਹੇ ਹਾਂ। ਬਹੁਤ ਹੀ ਸੋਹਣਾ ਫਰੰਟ ਆ, ਬਹੁਤ ਹੀ ਸੋਹਣਾ ਜਿਹੜਾ ਕੰਮ ਹੋਇਆ ਵੀ ਆ, ਔਰ ਸਭ ਤੋਂ ਵਧੀਆ ਗੱਲ ਹੈ ਕਿ ਹਰ ਇੱਕ ਦੇ ਜਿਹੜੀ ਆ ਬਜਟ ਵਾਲੀ ਜਿਹੜੀ ਹੈ ਕੋਠੀ ਹੈਗੀ ਆ। ਸੋ ਹਰ ਇੱਕ ਵੀਰ ਭਰਾ ਦੀ ਸਿਰ ਤੇ ਛੱਤ ਹੋਵੇ, ਇਹੀ ਆਸ ਜਿਹੜੀ ਆ ਉਮੀਦ ਕਰਦੇ ਹਾਂ, ਪਰਮਾਤਮਾ ਅੱਗੇ ਆਸ ਕਰਦੇ ਹਾਂ। ਸੋ ਘੱਟ ਤੋਂ ਘੱਟ ਤੇ ਵੱਧ ਤੋਂ ਵੱਧ ਬਜਟ ਵਾਲੀਆਂ ਕੋਠੀਆਂ ਆਪਣੇ ਚੈਨਲ ਤੇ ਪਾਈਆਂ ਹੋਈਆਂ ਤੁਸੀਂ ਦੇਖ ਸਕਦੇ ਹੋ। ਡਿਮਾਂਡ ਵੀ ਜਾਇਜ਼ ਆ, ਹਰ ਇੱਕ ਵੀਰ ਭਰਾ ਦੇ ਪਹੁੰਚ ਦੇ ਵਿੱਚ ਵੀ ਹੈਗੀ ਆ। ਸੋ ਇਸ ਤਰ੍ਹਾਂ ਦੀਆਂ ਕੋਠੀਆਂ ਜਿਹੜੀਆਂ ਬਹੁਤ ਹੀ ਘੱਟ ਵੇਖਣ ਨੂੰ ਮਿਲਦੀਆਂ। ਸੋ ਸੋਹਣੀ ਵੀ ਬਣੀ ਹੋਵੇ ਤੇ ਰੇਟ ਵੀ ਜਾਇਜ਼ ਹੋਵੇ। ਸੁਰਖਪੀਰ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਇਸ ਵੇਲੇ ਆਪਾਂ ਜਿਹੜੀ ਆ ਕੋਠੀ ਦੇਖ ਰਹੇ ਹਾਂ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰੋਪਰਟੀ ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਪੈਸਾ ਨਹੀਂ ਲੱਗਦਾ। ਤੁਸੀਂ ਸਾਨੂੰ ਵੀਡੀਓ ਬਣਾ ਕੇ ਭੇਜੋ, ਦੋ ਤਿੰਨ ਫੋਟੋਆਂ ਤੇ ਘਰ ਦੀ ਡਿਟੇਲ ਸਾਨੂੰ ਭੇਜੋ, ਕਿੰਨੇ ਮਰਲਿਆਂ 'ਚ, ਕਿੰਨੇ ਗਜ ਦੇ ਵਿੱਚ ਬਣੀ ਹੋਈ ਹੈ, ਕੀ ਡਿਮਾਂਡ ਹੈ, ਕਿੰਨੇ ਬੈੱਡਰੂਮ ਆ, ਕਿੰਨਾ ਕਿਸ ਤਰ੍ਹਾਂ ਦਾ ਏਰੀਆ ਹੈਗਾ, ਤਾਂ ਆਪਾਂ ਐਡ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਸਮਾਂ ਇਜਾਜ਼ਤ ਨਹੀਂ ਦਿੰਦਾ। ਬਹੁਤ ਬਹੁਤ ਧੰਨਵਾਦ। ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਬਾਈ ਜੀ ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਵੀਰ ਭਰਾ ਦਾ ਫਾਇਦਾ ਹੋ ਜਾਊਗਾ। ਧੰਨਵਾਦ।